ਇੱਕ 19 ਤਰੀਕ ਨੂੰ ਥਾਣਾ ਸਾਂਨੇਵਾਲ ਤੇ ਏਡੀਸੀਪੀ ਏ ਜ਼ੋਨ 2 ਤੇ ਏਸੀਪੀ ਸਾਊਥ ਦੇ ਏਰੀਆ ਦੇ ਵਿੱਚ ਥਾਣੇ ਸਾਂਨੇਵਾਲ ਦੇ ਏਰੀਆ ਦੇ ਵਿੱਚ ਉੱਥੇ ਇੱਕ ਮਨੀ ट्रांजैक्शन ਦੀ ਜਿਹੜੀ ਸ਼ਾਪ ਸੀ ਉਹਦੇ ਉੱਤੇ ਗਨਪੁਆਇੰਟ ਤੇ ਚਾਰ ਬੰਦਿਆਂ ਨੇ ਜਿਹੜੀ ਉੱਥੇ ਵਾਰਦਾਤ ਕੀਤੀ ਸੀ ਤੇ ਉਹਦੇ ਕੋਲੋਂ ਕਰੀਬ 75000 ਰੁਪਏ ਜਿਹੜਾ ਉਹਦੇ ਕੋਲ ਗਨਪੁਆਇੰਟ ਤੇ ਖੋਇਆ ਸੀ ਇਦੇ ਵਿੱਚੋਂ ਸਾਡੀ ACP ਸਾਊਥ ਹੋਰਾਂ ਦੀ ਸੁਪਰਵਾਈਜ਼ਨ ਦੇ ਵਿੱਚ ਜਿਹੜਾ SHO ਸਾਹਨੇਵਾਲਾ ਹੋਰ ਨੇ ਬੜਾ ਅੱਛਾ ਕੰਮ ਕੀਤਾ ਹੈ ਇਹਨਾਂ ਨੇ ਇਹਦੇ ਵਿੱਚ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਦੇ ਕੋਲੋਂ ਦੋ ਵੈਪਨ ਜਿਹੜੇ ਆ ਜਿਹੜੇ ਇਹਨਾਂ ਨੇ ਵਾਰਦਾਤ ਵਰਤੇ ਸੀ ਉਹ ਜਿਹੜੇ ਆ ਰਿਕਵਰ ਕੀਤੇ ਆ ਜਿਹਦੇ ਵਿੱਚ ਇੱਕ 32 ਬੋਰ ਹੈ ਜਨਰਲ 6 ਜਿੰਦਾ ਰੌਂਦਾਂ ਤੇ ਪਲੱਸ ਇੱਕ 12 ਬੋਰ ਦਾ ਜਿਹੜਾ ਘੱਟਾ ਇਹ ਦੋ ਵੈਪਨ ਦੋ ਮੋਟਰਸਾਈਕਲ 12000 ਰੁਪਿਆ ਤੇ ਪਲੱਸ ਜਿਹੜੇ ਦਾਤ ਜਿਹੜੇ ਉਹ ਬਾਕੀ ਬੰਦਿਆਂ ਕੋਲ ਸੀ ਉਹ ਵੀ ਜਿਹੜੇ ਬਰਾਮਦ ਕੀਤੇ ਆ ਤੇ ਇਹਨਾਂ ਨੂੰ ਹੁਣ ਮਨਜੋ ਕੋਰਟ ਚ ਪੇਸ਼ ਕਰਕੇ ਹੋਰ ਵੀ ਫਰਦਰ ਸਾਡੀ ਜਿਹੜੀ ਕੋ ਹੋਰ ਸਨੈਚਿੰਗ ਦੀਆਂ ਕੋਈ ਵਾਰਦਾਤਾਂ ਉਹਨੂੰ ਵੈਰੀਫਾਈ ਕਰਕੇ ਉਹਨਾਂ ਨੂੰ ਵੀ ਟ੍ਰੇਸ ਕੀਤਾ ਜਾਊਗਾ ਤੇ ਇਹਨਾਂ ਨੂੰ ਨਾਮਜ਼ਦ ਕੀਤਾ ਜਾਊਗਾ ਥੈਂਕ ਯੂ